ਆਹ ਕੀ ਕਰ ਰਹੀ ਆ?
ਕੁੱਕੜੀਆਂ ਭੁੰਨਦੀਆਂ ਪੁੱਤ। ਕੁੱਕੜੀਆਂ ਤਾਂ ਪਹਿਲਾਂ ਭੁੰਨਿਆ ਕਰਦੇ ਤੇ, ਹੁਣ ਕਿੱਥੇ, ਹੁਣ ਤਾਂ ਗੈਸਾਂ ਭੁੰਨੀ ਜਾਂਦੀਆਂ।
ਹਾਂ।
ਜ਼ਮਾਨਾ ਬਦਲ ਗਿਆ ਰਾਜੇ।
ਇਹ ਕੋਈ ਇਹਨਾਂ ਨੂੰ ਛੱਲੀਆਂ ਕਹਿੰਦਾ ਸੀ।
ਹਾਂ, ਪਹਿਲਾਂ ਹੁਣ ਅਸੀਂ ਤਾਂ ਪੰਜਾਬੀ ਲੋਕ ਕੁੱਕੜੀਆਂ ਕਹਿੰਦੇ ਹੁੰਦੇ ਸੀ ਬਾਈ, ਹੁਣ ਛੱਲੀਆਂ ਕਹਿਣ ਲੱਗ ਗਏ।
ਕਈ ਇਲਾਕਿਆਂ 'ਚ ਕੁੱਕੜੀ ਮੁਰਗੀ ਨੂੰ ਕਹਿੰਦੇ ਆ।
ਹਾਂ, ਇਹ ਵੀ ਗੱਲ ਠੀਕ ਹੈ ਤੁਹਾਡੀ।
ਆਪਣੇ ਆਪਣੇ ਖਿੱਤੇ ਦੀ ਬੋਲੀ ਹੈ ਇਹ।
ਹਾਂਜੀ ਹਾਂ।
ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਸੀ। ਪਹਿਲਾਂ
ਜਵਾਕ ਖਾਣੇ ਤੇ ਹਟ ਗਏ, ਉਹ ਦੂਏ ਖਾ ਲੈਂਦੇ ਜਿਹੜੇ ਲਿਫਾਫਿਆਂ 'ਚ ਆਉਂਦੇ ਆ।
ਪੌਪਕੌਰਨ।
ਹਾਂ, ਐ ਉਹ ਵੀ ਮੱਕੀ ਉਹ
ਹੂੰ।
ਜਿੰਨੀ ਇਹਦੇ 'ਚ ਤਾਕਤ ਉਹਦੇ 'ਚ ਨਹੀਂ ਹੈਗੀ।
ਅੱਛਾ।
ਹੋਰ ਇਹ ਕੱਚੀ ਹੈ ਚੀਜ਼ ਹੈ, ਦੁੱਧ
ਹੂੰ।
ਇਹਦੇ 'ਚ ਤਾਕਤ ਬਹੁਤ ਹੈ।
ਪਹਿਲਾਂ ਰੋਜ਼ ਭੁੰਨਿਆ ਕਰਦੇ ਸੀ।
ਰੋਜ਼ ਤੋੜ ਕੇ ਲਿਆਉਣੀ ਆ, ਕਹਿਣਾ ਐਡੀ ਬੜੀ ਲੈਣੀ ਆ ਮੈਂ।
ਹੂੰ।
ਦੂਏ ਨੇ ਲੜਨਾ, ਆਹ ਮੈਂ ਲੈਣੀ ਹੈ।
ਅੱਛਾ। ਨਿਆਣੇ ਨੇ ਆਪ ਚ ਲੜਨਾ ਹੈ।
ਹਾਂ, ਆਹ ਮੈਂ ਲੈਣੀ ਹੈ, ਜਿਹੜੇ ਸਭ ਤੋਂ ਬੜੀ ਹੋਣੀ, ਕਹਿੰਦਾ ਮੈਂ ਲੈਣੀ ਹੈ ਇਹ।
ਹੂੰ। ਹੂੰ।
ਬਹੁਤ ਬੜ ਬੜੀਆਂ ਕੁੱਕੜੀਆਂ ਹੁੰਦੀਆਂ, ਡੱਗ ਬੀਜ ਕਹਿੰਦੇ ਹੁੰਦੇ ਸੀ, ਬਹੁਤ ਲੰਬੇ ਲੰਬੀਆਂ ਹੁੰਦੀਆਂ ਤੀਆਂ। ਦੇਸੀ ਵੀ ਹੁੰਦੀ ਤੇ ਫਿਰ ਡੱਗ ਚੱਲ ਗਿਆ।
ਹੂੰ।
ਦੇਸੀ ਯਾਨੀ ਮਿੱਠੀ ਹੁੰਦੀ ਸੀ ਉਹ ਕੁੱਕੜੀ, ਸਵਾਦ ਤੇ।
ਅੱਛਾ।
ਹੂੰ। ਜੇ ਡੱਗ ਬੀਜ ਤਾਂ ਉਹਦੀ ਕੁੱਕੜੀ ਪਤਲੀ ਹੁੰਦੀ, ਲੰਬੀ, ਗੁੱਲਾ ਜਮੀ ਪਤਲਾ।
ਹੂੰ। ਯਾਨੀ ਪਹਿਲਾਂ ਰੋਜ਼ ਭੁੰਨਦੇ ਹੁੰਦੇ ਸੀ।
ਰੋਜ਼ ਜਵਾਕ ਰੋਟੀ ਨਹੀਂ ਪਕਾਉਣ ਦਿੰਦੇ, ਕਹਿੰਦੇ ਪਹਿਲਾਂ ਮੇਰੀ ਕੁੱਕੜੀ ਭੁੰਨ।
ਹੂੰ। ਰੋਟੀ ਬਾਅਦ 'ਚ।
ਹਾਂ, ਰੋਟੀ ਬਾਅਦ ਚ ਖਾਣੀ ਤੇ ਕਹਿੰਦੇ।
ਹੂੰ।
ਰਿਵਾਜ ਤਾਂ ਪੁੱਤ ਜ਼ਿਆਦਾ।
ਇਹ ਐਂ ਮਤਲਬ ਅੱਗ ਨਹੀਂ ਬਾਲਣੀ, ਐਂ ਭੁੰਨਣੀ ਪੈਂਦੀ ਫਿਰ ਹੈਂ।
ਹਾਂ, ਫਿਰ ਉਹ ਜ਼ਿਆਦਾ ਉਹਦੇ ਵਿੱਚ ਹੋਊਗੀ।
ਗਾਹਾਂ ਗਾਹਾਂ ਤੇ ਚੁੱਲ੍ਹਾ ਬਾਲਣਾ ਔਖਾ ਹੋ ਜਾਣਾ, ਪਤਾ ਨਹੀਂ ਲੱਗਣਾ ਚੁੱਲ੍ਹਾ ਬਲਦਾ ਕਿਵੇਂ। ਕੁੱਕੜੀਆਂ ਭੁੰਨਣੇ ਦੂਰ ਦੀ ਗੱਲ ਹੈ।
ਗੈਸ ਤੁਰ ਪਏ ਨਾ ਹੁਣ ਉਹਦੇ ਕਰਕੇ।
ਹੂੰ।
ਗੈਸਾਂ ਕਰਕੇ ਹੁਣ ਆਦਤ ਪੈ ਗਈ ਕੁੜੀਆਂ ਨੂੰ, ਪੜ੍ਹ ਲਿਖ ਗਈਆਂ, ਅਸੀਂ ਤਾਂ ਅਨਪੜ੍ਹ ਤੇ ਲੋਕ।
ਅੱਛਾ।
ਆਹੀ ਕੁਛ ਕਰਦੇ ਸੀ ਚੁੱਲ੍ਹਾ ਚੌਂਕਾ ਹੀ।
ਹੂੰ। ਤਰੱਕੀ ਕਰ ਗਿਆ ਮੁਲਕ।
ਬਹੁਤ ਜ਼ਿਆਦਾ।
ਹੂੰ।
ਸਾਡੇ ਦੇਖਦੇ ਦੇਖਦੇ ਪੁੱਤ ਕਿਤੇ ਕਿਤੇ ਪਹੁੰਚ ਗਏ।
ਹੂੰ। ਇਹ ਜ਼ਿਆਦਾ ਐਂ ਫੂਕ ਮਾਰਦੇ ਆ ਭੂਖ ਦੇ ਰਾਹੀਂ ਚੁੱਲ੍ਹੇ 'ਚ, ਇਹ ਵੀ ਤਾਂ ਪ੍ਰੈਕਟਿਸ ਹੈ।
ਹੂੰ। ਹਾਂ, ਇਹ ਵੀ ਪ੍ਰੈਕਟੀਕਲ ਸਹੀ ਗੱਲ ਹੈ।
ਹੈਂ? ਫੂਕ ਮਾਰਨੀ ਇਕੱਠੀ ਕਰਕੇ, ਇਹ ਵੀ ਤਾਂ ਪ੍ਰੈਕਟਿਸ ਹੈ ਇੱਕ।
ਹਾਂ।
ਐਂ ਪ੍ਰੈਕਟਿਸ।